ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਵਾਰਡ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਆਪਣੇ ਵਾਰਡ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਵਾਰਡ ਨੰਬਰ ਇੱਕੀ ਦੇ ਵਿੱਚ ਸਾਡੇ ਕੌਂਸਲਰ ਅਨੀਤਾ ਨੰਨਚਾਹਲ ਤੇ ਉਹਨਾਂ ਦਾ ਬੇਟਾ ਕਰਨ ਨੰਨਚਾਹਲ ਜੀ ਵੱਲੋਂ ਜਿਹੜੀ ਨਸ਼ਾ ਮੁਕਤੀ ਯਾਤਰਾ ਦੀ, ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਚੱਲਦੀ, ਪਿੰਡ ਪਿੰਡ ਵਾਰਡ ਵਾਰਡ ਜਾ ਰਹੀ ਹੈ। ਸੋ ਅੱਜ ਪੂਰੇ ਵਾਰਡ ਵਾਸੀਆਂ ਨੇ, ਭੈਣਾਂ ਮਾਤਾਵਾਂ ਨੇ, ਵੀਰਾਂ ਨੇ, ਇੱਥੋਂ ਤੱਕ ਕਿ ਗੁਰਦੁਆਰੇ ਸਾਹਿਬ ਦੀ ਪੂਰੀ ਕਮੇਟੀ ਇਕੱਤਰ ਹੋ ਕੇ ਸਾਰਿਆਂ ਨੇ ਆਪਾਂ ਜਿਹੜੀ ਸਹੁੰ ਖਵਾਈ ਗਈ ਸਾਰਿਆਂ ਨੂੰ ਕਿ ਅਸੀਂ ਆਪਣਾ ਪਿੰਡ ਜਿਹੜਾ, ਆਪਣਾ ਵਾਰਡ ਜਿਹੜਾ ਨਸ਼ਾ ਮੁਕਤ ਵਾਰਡ ਬਣਾਵਾਂਗੇ। ਸੋ ਬਹੁਤ ਜਿਹੜੇ ਸਾਰਿਆਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਸ ਜਿਹੜਾ ਸ਼ਲਾਘਾਯੋਗ ਕਦਮ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਸਾਥ ਦੇਣ ਦਾ ਵਾਅਦਾ ਕੀਤਾ, ਤੇ ਅਸੀਂ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਹੈ ਇਸੇ ਤਰ੍ਹਾਂ ਹੀ ਪਿੰਡ ਪਿੰਡ ਵਾਰਡ ਵਾਰਡ ਜਾ ਕੇ ਸਹੁੰ ਖਵਾਵਾਂਗੇ ਤਾਂ ਜੋ ਹਰ ਵਾਰਡ, ਹਰ ਪਿੰਡ ਨਸ਼ਾ ਮੁਕਤ ਪਿੰਡ, ਨਸ਼ਾ ਮੁਕਤ ਵਾਰਡ ਹੋ ਸਕੇ। ਸੋ ਲੋਕ ਇਸ ਮੁਹਿੰਮ ਤੋਂ ਬਹੁਤ ਖੁਸ਼ ਹੋ ਰਹੇ ਨੇ ਤੇ ਲੋਕ ਵਾਅਦਾ ਵੀ ਕਰ ਰਹੇ ਨੇ ਕਿ ਅਸੀਂ ਜੇ ਸਾਨੂੰ ਕੋਈ ਲੱਗਾ ਵੀ ਕਿ ਸਾਡੇ ਕੋਲ ਨਸ਼ਾ ਤਸਕਰ ਹੁੰਦਾ, ਉਹਨੂੰ ਅਸੀਂ ਭਜਾਵਾਂਗੇ, ਕਿਉਂਕਿ ਆਪਾਂ ਦੇਖਿਆ ਹੀ ਹੈ ਕਿ ਨਸ਼ਾ ਤਸਕਰਾਂ ਦੇ ਘਰਾਂ 'ਤੇ ਬੁਲਡੋਜ਼ਰ ਚੱਲ ਰਹੇ ਆ, ਤੇ ਜੇ ਕੋਈ ਨਸ਼ਾ ਕਰਦਾ ਹਜ਼ਾਰਾਂ ਨੌਜਵਾਨ, ਲੱਖਾਂ ਨੌਜਵਾਨ ਜਿਹਨਾਂ ਦਾ ਇਲਾਜ ਹੋਇਆ, ਕਿਉਂਕਿ ਜਿਹੜਾ ਮਾਵਾਂ ਦੇ ਬੱਚੇ ਜਾਂਦੇ ਸੀ, ਜਿਹੜਾ ਮਾਵਾਂ ਦੇ ਬੱਚੇ ਇਸ ਗੰਦੀ ਲਤ ਲਾ ਚੁੱਕੇ ਸੀ, ਉਹਨਾਂ ਮਾਵਾਂ ਦਾ ਹਾਲ ਪੁੱਛ ਕੇ ਦੇਖੋ। ਸੋ ਸਾਰੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਲਈ ਸਾਡੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ, ਚੱਲਦੀ।
ਸਰ, ਇੱਕ ਨੰਬਰ ਵੀ ਕੋਈ ਜਾਰੀ ਕੀਤਾ ਗਿਆ, ਕੋਈ ਨੰਬਰ ਵੀ ਜਾਰੀ ਕੀਤਾ ਗਿਆ ਹੈ?
ਹਾਂਜੀ ਹਾਂਜੀ, ਨੰਬਰ ਜਾਰੀ ਕੀਤਾ ਗਿਆ, ਪੂਰਾ ਨੰਬਰ ਹਰ ਵਾਰਡ 'ਚ, ਹਰ ਪੋਸਟਰ ਦੇ ਉੱਤੇ, ਹਰ ਗਲੀ ਦੇ ਉੱਤੇ ਲਿਖਾ ਰਹੇ ਆ ਤਾਂ ਜੋ ਹਰ ਇੱਕ ਨੂੰ ਇਹ ਜਿਹੜਾ ਨੰਬਰ ਮਿਲ ਸਕੇ ਔਰ ਨਾਲ ਦੀ ਨਾਲ ਕੌਂਸਲਰ ਸਾਹਿਬਾਨ ਨੂੰ ਦੱਸ ਸਕੇ, ਸਾਨੂੰ ਦੱਸ ਦੇਵੇ, ਗੁਪਤ ਜਿਹੜੀ ਇਹਨਾਂ ਦਾ ਗੱਲ ਆ ਉਹ ਰੱਖੀ ਜਾਵੇ।
ਤੇ ਸਰ, ਇੱਕ ਐਮਐਲਏ ਮੈਡਮ ਜੀਨ ਲਈ ਦਾ ਐਕਸੀਡੈਂਟ ਹੋਇਆ, ਉਹਦੇ ਬਾਰੇ?
ਉਹਨਾਂ ਨੇ ਅੱਜ ਪੋਸਟ ਪਾਈ ਸਵੇਰੇ, ਬਹੁਤ ਸੁਣ ਕੇ ਪਹਿਲਾਂ ਟੈਨਸ਼ਨ ਪੈ ਗਈ ਸੀ, ਪਰ ਹੁਣ ਉਹਨਾਂ ਨੇ ਪੋਸਟ ਪਾਈ ਹੈ ਕਿ ਮੈਂ ਬਿਲਕੁਲ ਠੀਕ ਹੈ, ਲੋਕ ਭੈਣ ਭਰਾਵਾਂ ਦੀਆਂ ਦੁਆਵਾਂ ਕਰਕੇ ਬਚਾਅ ਹੋ ਗਿਆ। ਸੋ ਗੱਡੀ ਦਾ ਨੁਕਸਾਨ ਹੋਇਆ, ਗਨਮੈਨ ਦੇ ਥੋੜ੍ਹੀ ਸੱਟ ਲੱਗੀ ਹੈ। ਸੋ ਬਹੁਤ ਦੁੱਖ ਲੱਗਾ ਸੀ ਸੁਣ ਕੇ। ਚਲੋ ਉਹਨਾਂ ਦੀ ਪੋਸਟ ਮੈਂ ਹੁਣੇ ਪੜ੍ਹੀ ਹੈ, ਫੋਨ ਕਰ ਰਹੇ ਸੀ, ਫੋਨ ਅਜੇ ਉਹਨਾਂ ਨਾਲ ਗੱਲ ਹੋ ਨਹੀਂ ਪਾਈ।
ਹਾਦਸੇ ਦਾ ਕਾਰਨ ਨਹੀਂ ਪਤਾ ਲੱਗਾ? ਠੀਕ।
ਅ, ਸਾਡੇ ਵਾਰਡ ਨੰਬਰ ਇੱਕੀ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਅੱਜ ਸੀਗਾ, ਜਿਹੜੀ ਯਾਤਰਾ ਚੱਲਦੀ ਸੀਗੀ ਨਸ਼ਾ ਮੁਕਤੀ ਦੀ, ਉਹ ਅੱਜ ਸਾਡੇ ਵਾਰਡ ਸੀਗੀ ਤੇ ਸਾਰੇ ਵਾਰਡ ਵਾਸੀਆਂ ਨੇ ਵੀ ਸਹੁੰ ਚੁੱਕੀ ਹੈ ਕਿ ਜਿਹੜੇ ਨਸ਼ਾ ਕਰਦੇ ਨੇ ਤੇ ਅਸੀਂ ਉਹਨਾਂ ਨੂੰ ਨਸ਼ਾ ਅ, ਕਰਨ ਤੋਂ ਰੋਕਾਂਗੇ ਤੇ ਜਿਹੜੇ ਨਸ਼ਾ ਵੇਚਦੇ ਨੇ ਤੇ ਉਹਨਾਂ ਦੀ ਸੂਚਨਾ ਅਸੀਂ ਜੇ ਦੋ ਚਾਰ ਜਿਹੜੇ ਹੈਗੇ ਵੀ ਆ ਵਿੱਚ, ਉਹਨਾਂ ਨੂੰ ਇੱਕ ਵਾਰ ਵਾਰਨਿੰਗ ਦੇਵਾਂਗੇ, ਜੇ ਨਹੀਂ ਸੁਧਰਨਗੇ ਅਸੀਂ ਗੁਪਤ ਉਹਦੀ ਸੂ- ਅ, ਸੂਚਨਾ ਪੁਲਿਸ ਨੂੰ ਦੇਵਾਂਗੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਾਂਗੇ ਅਸੀਂ।
ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਜਿੱਥੇ ਕੰਪਲੇਂਟ ਹੋ ਜਾਂਦੀ?
ਹਾਂਜੀ, ਹੈਲਪਲਾਈਨ ਨੰਬਰ ਵੀ ਆ। ਮੈਂ ਨਾ ਥੋੜ੍ਹੇ ਦਿਨ ਤੱਕ ਨਾ ਅਸੀਂ ਉਹ ਸਾਰੇ ਵਾਰਡ ਦੇ ਵਿੱਚ ਲਗਾ ਦੇਣਾ ਨੰਬਰ ਉਹ ਵਾਲਾ, ਵੀ ਕਿਸੇ ਨੂੰ ਦਿੱਕਤ ਹੋਵੇ ਹੀ ਨਾ, ਉਹਦੇ 'ਤੇ ਕਾਲ ਕਰਨ ਜਾਂ ਸਾਰਿਆਂ ਨੂੰ ਮੈਸੇਜ ਕਰ ਦਾਂਗੇ, WhatsApp ਕਰ ਦਾਂਗੇ ਵੀ ਸਾਰਿਆਂ ਤੱਕ ਉਹ ਨੰਬਰ ਵੀ ਪਹੁੰਚ ਜਾਵੇ ਅਤੇ ਉਹਦੇ ਨਾਲ ਉਹ ਲੋਕ ਸਾਰੇ ਆਪਣੇ ਡਾਇਰੈਕਟ ਕਾਲ ਕਰ ਸਕਦੇ ਆ। ਜਿਹੜਾ ਉਹਨਾਂ ਦਾ ਨੰਬਰ ਵੈਸੇ ਵੀ ਗੁਪਤ ਰੱਖਿਆ ਜਾਊਗਾ, ਨਾਮ ਵੀ ਗੁਪਤ ਰੱਖਿਆ ਜਾਊਗਾ ਜੀ।
ਤੇ ਸਰ, ਕੁਛ ਦਾ ਕਹਿਣਾ ਆ ਵੀ ਜਦੋਂ ਅਸੀਂ ਫੜਾਉਂਦੇ ਹਾਂ ਨਸ਼ਾ ਤਸਕਰ, ਉਹ ਸਾਡੇ ਤੇ ਆ ਕੇ ਹਾਵੀ ਹੁੰਦੇ ਨੇ।
ਦੇਖੋ, ਹੈਗੇ ਆ ਕੁਛ ਲੋਕ ਇੱਦਾਂ ਦੇ ਨੇ ਜਿਹੜੇ ਡਰੇ ਹੋਏ ਨੇ ਅੰਦਰੋਂ ਦੀ ਵੀ ਜੇ ਅਸੀਂ ਕਿਤੇ ਨਾਮ ਲੈ ਤਾ, ਜੇ ਕਿਤੇ ਸਾਡਾ ਨਾਮ ਆ ਗਿਆ ਅਤੇ ਸਾਡੇ 'ਤੇ ਹਮਲਾ ਨਾ ਕਰ ਦੇਣ ਜਾਂ ਸਾਡਾ ਕੋਈ ਤੋੜ ਭੰਨ ਨੁਕਸਾਨ ਨਾ ਕਰ ਦੇਣ। ਉਸ ਚੱਕਰ 'ਚ ਵੀ ਕਈ ਬੰਦੇ ਹੈਗੇ ਆ ਜਿਹੜੇ ਡਰਦੇ ਆ ਜੀ।
ਤੇ ਹੁੰਦਾ ਵੀ ਹੈ ਉਹਨਾਂ ਨਾਲ ਏਦਾਂ। ਉਹਦੇ ਲਈ ਸਰਕਾਰ ਕਿੱਦਾਂ ਦਾ
ਇਹ ਹੋਏ ਆ ਵੀ ਆ ਕਦੇ ਕਦੇ ਇਹ ਨਸ਼ੇ, ਇਹ ਤਾਂ ਨਸ਼ਾ ਕਰਕੇ ਹੋਏ ਆ ਜਾਂਦੇ ਨੇ, ਮੁੜ ਕੇ ਕੀ ਪਤਾ ਲੱਗਦਾ ਉਹਨੇ ਕਿ- ਕਿਹਨੂੰ ਮਾਰ ਦੇਣਾ, ਕੀ ਕਰ ਦੇਣਾ। ਇਸ ਕਰਕੇ ਲੋਕਾਂ 'ਚ ਉਹ ਵੀ ਥੋੜ੍ਹਾ ਬਹੁਤਾ ਹੈਗਾ ਡਰ ਦਾ ਮਾਹੌਲ ਜਿਹਦੇ ਵਿੱਚ।
ਉਹਨੂੰ ਕਿਸ ਤਰ੍ਹਾਂ ਖਤਮ ਕੀਤਾ ਜਾਵੇ?
ਹੁਣ ਸਾਰਿਆਂ ਨੇ ਅਸੀਂ ਸਾਰਿਆਂ ਨੇ ਵਾਰਡ ਵਾਸੀ ਸਾਰਿਆਂ ਨੇ ਏਕਾ ਕੀਤਾ ਵੀ ਅਸੀਂ ਜਿਹੜੇ ਵੀ ਨਸ਼ੇ ਕਰਨਗੇ ਜਾਂ ਜਿਹੜੇ ਨਸ਼ਾ ਵੇਚਣਗੇ, ਉਹਨਾਂ ਨੂੰ ਇਕਜੁੱਟ ਹੋ ਕੇ ਅਸੀਂ ਉਹਨਾਂ ਦਾ ਹਮਲਾ ਮਾਰਾਂਗੇ, ਅਸੀਂ ਉਹਨਾਂ ਨੂੰ ਸਲਾਖਾਂ ਪਿੱਛੇ ਭੇਜਾਂਗੇ ਅਸੀਂ ਉਹਨਾਂ ਨੂੰ।